ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਲਓ ਬਈ, ਅੱਜ ਆਪਾਂ ਪੱਠੇ ਵੱਢ ਕੇ ਲਾ ਦਿੱਤੇ, ਗਿੱਲਾ ਸੀ। ਅੱਜ ਆਏ ਸੀ ਆਪਾਂ ਤਿੰਨੇ ਭਰਾ ਤੇ ਸੌਖਾ ਲੱਦਿਆ ਗਿਆ। ਤੇ ਬਾਕੀ ਅੱਜ ਕੋਈ ਕੰਮ ਬਈ ਚੱਲਦਾ ਨਹੀਂਗਾ। ਆਪਾਂ ਥਾਂ ਪੱਟਣਾ ਸੀ ਤੇ ਤੁਹਾਨੂੰ video 'ਚ ਵੀ ਦੱਸਾਂਗੇ। ਤੇ ਗਿੱਲਾ ਕਰਕੇ ਕੋਈ ਕੰਮ ਨਹੀਂ ਅੱਜ ਹੋਣ ਵਾਲਾ। ਤੇ ਅੱਜ ਤੱਕ ਇਕੱਲੇ ਪੱਠਿਆਂ ਦਾ ਤੇ ਮਾਰਦੇ ਆ ਗੇੜਾ ਝੋਨੇ ਨੂੰ, ਪਾਣੀ ਨੂੰ ਕਿੰਨਾ ਕੁ ਪਾਣੀ ਰਹਿ ਗਿਆ। ਆ ਮੈਂ ਤੁਹਾਨੂੰ ਵਿਖਾਉਣਾ ਵੀ ਪਾਣੀ ਬਹੁਤ ਸੀ ਤੇ ਪੀਤਾ ਵੀ ਬਹੁਤ ਵਾਹਣਾਂ ਨੇ। ਗੱਲ ਉੱਥੇ ਆ ਜਾਂਦੀ ਹੈ, ਜੇ ਆਪਦੇ ਆਪਦੇ ਵਾਹਣ ਦਾ ਤਾਂ ਵਾਹਣ ਪਾਣੀ ਪੀ ਜਾਂਦਾ, ਜਦੋਂ ਜ਼ਿਆਦੇ ਵਾਹਣਾਂ ਦਾ ਪਾਣੀ ਥੋੜੇ ਵਾਹਣ 'ਚ ਆ ਜੇ ਫੇਰ ਨਹੀਂ ਪੀਤਾ ਜਾਂਦਾ, ਹੈ ਨਾ, ਔਖਾ ਹੋ ਜਾਂਦਾ। ਤੇ ਉਹ ਹੁਣ ਮੈਂ ਤੁਹਾਨੂੰ ਵਿਖਾਉਣਾ।
ਨਿੰਬੂ ਵਾਲਾ ਕੋਈ ਕਾਰ ਹੀ ਨਹੀਂ ਲੱਗਦਾ ਕਰਕੇ ਨਿੰਬੂਆਂ ਦਾ ਲਿਆਂਦਾ ਸੀ।
ਤਿੰਨੇ ਖੱਟੀਆਂ ਦੇ ਨਿਕਲ ਗਏ।
ਨਹੀਂ, ਇੱਕ ਤਾਂ ਯਾਰ ਸੰਤਰਿਆਂ ਦਾ,
ਕਿੰਨੂਆਂ ਦਾ,
ਕਿੰਨੂਆਂ ਦਾ।
ਇੱਕ ਕਿੰਨੂਆਂ ਦਾ।
ਮੈਨੂੰ ਆਹ ਦੱਸੋ ਯਾਰ ਵੀ ਸੰਤਰਾ, ਕਿੰਨੂ ਤੇ ਖੱਟੀ ਜੇ ਤਾਂ ਚੱਲ ਆਪਾਂ ਮੰਨਦੇ ਆ ਫਰਕ, ਮਾਲਟਾ, ਇਹ ਭੈਣ ਜੋ ਕੀ ਇਹ ਬੋਲੀ ਦਾ ਅੱਡੋ ਅੱਡੀ ਫਰਕ ਹੈ।
ਤੇ ਮਾਲਟਾ ਵੀ,
ਇਹ
ਕੋਈ ਸਮਝ ਨਹੀਂ ਲੱਗਦੀ ਯਾਰ।
ਇਹ ਏਰੀਆ ਦੀ ਬੋਲੀ ਹੈ ਯਾਰ ਮੇਰੇ ਹਿਸਾਬ ਨਾਲ। ਕੋਈ ਮਾਲਟਾਂ ਦਾ ਹੈ।
ਨਹੀਂ, ਸੰਤਰੇ ਤੇ ਕਿੰਨੂ ਦਾ ਫਰਕ ਤਾਂ ਕਰ ਹੁੰਦਾ।
ਕਿੰਨੂ ਤੇ ਸੰਤਰੇ ਦਾ ਫਰਕ ਆ।
ਸੰਤਰੇ ਦਾ ਹੁੰਦਾ ਫੋਲਕ ਮੋਟਾ ਥੋੜਾ ਜਿਹਾ ਹਨਾ।
ਕੋਈ ਮਾਲਟਾਂ ਦਾ, ਕੋਈ ਕੁਛਾਂ ਦਾ ਵੀ ਇਹਨੂੰ ਸੰਤਰੇ ਨੂੰ।
ਆਈ ਮੈਨੂੰ ਸਮਝ ਨਹੀਂ ਆਈ ਯਾਰ ਭੈਣ ਜੋ, ਮੈਂ ਕਿਹਾ ਦੁਨੀਆ ਨੇ ਪਾਗਲ ਕਰਤੇ ਯਾਰ, ਕੋਈ ਮਾਲਟਾ ਆਖੀ ਜਾਂਦਾ, ਕੋਈ ਸੰਤਰਾ ਆਖੀ ਜਾਂਦਾ ਕੋਈ। ਚੱਲ ਖੱਟੀ ਦਾ ਤਾਂ ਫਰਕ ਹੈਗਾ ਵੀ, ਇਹ ਤਾਂ ਨਹੀਂ ਬਣਦੀ ਹੋਣੀ, ਉਹ ਜਿਹੀਆਂ ਫਾੜੀਆਂ ਨਹੀਂ ਬਣਦੀਆਂ।
ਵੈਰਾਈਟੀਆਂ ਯਾਰ ਐਂ ਨਾ ਫਲਾਂ ਦੀਆਂ ਹਾਈ ਬਹੁਤ ਗਈਆਂ ਦੇ ਉਹ। ਹੁਣ ਅਮਰੂਦ ਦੇ ਕਿੰਨੀਆਂ ਵੈਰਾਈਟੀਆਂ ਅਮਰੂਦ ਦੀਆਂ ਵੇਖ ਲੈ ਤੂੰ।
ਜੱਸੇ ਨੇ ਨਾ, ਜੱਸੇ ਨੇ ਲਾ ਤੇ ਵਾਹਵਾ ਵੈਰਾਈਟੀਆਂ ਦੇ ਬੂਝੇ ਲਾ ਦੇ ਨਾ।
ਹੁਣ ਫੇਰ ਮੋਟਰ ਕੋਲੇ
ਹਾਂ, ਪੱਕੇ ਗੱਲ ਦੇ ਨਾਲ ਲਾ ਤੇ। ਮੈਂ ਕਿ ਇੱਥੇ ਲਾਉਣ ਦਾ ਕੀ ਪਤਾ, ਹਾੜੀ ਸੌਣੀ ਸੜ ਜਾ ਕਰਨਗੇ।
ਉਹਦਾ ਯਾਰ ਸੇਕ ਨਾ ਮੱਚ ਜਾਂਦੇ ਆ। ਜਾਂ ਪੂਰੀ ਬਚਤ ਰੱਖੇ।
ਚੱਲ ਆਪ ਤਾਂ ਬੰਦਾ ਬਚਤ ਰੱਖ ਲੂ ਯਾਰ, ਪਿੱਛੋਂ ਕਿਸੇ ਨੇ ਲਾਤੀ ਤਾਂ ਕੀ ਕਰੂਗਾ, ਨਾ ਖੇਤ ਨਾ ਆਇਆ ਜਦੋਂ ਬੰਦਾ ਕਿ ਨਹੀਂ।
ਨਹੀਂ ਕਰਾਏ ਐ, ਜਦੋਂ ਬੰਦਾ ਤੂੜੀ ਤਾੜੀ ਬਣਾ ਲੈਂਦਾ, ਵਾਹ ਵੂਹ ਦੇਵੇ ਉੱਥੋਂ ਕੋਲੋਂ ਦੋ ਦੋ ਤਿੰਨ ਤਿੰਨ ਗੇੜੇ, ਦੋ ਤਿੰਨ ਗੇੜੇ ਕੁਛ ਨਹੀਂ ਕਰਦੇ ਬਈ ਜਦੋਂ।
ਦੋ ਤਿੰਨ ਗੇੜੇ ਕੋਈ ਨਹੀਂ ਕਰਦੇ, ਸੇਕ ਪੈ ਜਾਂਦਾ। ਹੁਣ ਆਪਣੇ ਇੱਥੋਂ ਕਿੰਨੀ ਦੂਰ ਕੀਤੀ ਸੀ, ਪਰ
ਨਹੀਂ ਊਂ ਵੀ ਬਈ ਦੂਰੋਂ ਜਦੋਂ ਆਉਂਦੀ ਹੈ ਨਾ ਅੱਗ ਕਣਕ ਦੇ ਵਾਹਣ 'ਚ।
ਧੂਆਂ ਜਿਹੜਾ ਹੁੰਦਾ ਨਾ, ਧੂਏ 'ਚ ਬਾਈ ਸੇਕ ਹੁੰਦਾ।
ਦੋ ਗੇੜੇ ਤਾਂ ਲਾਟ ਹੀ ਤੁਰੇ ਆਉਂਦੀ ਹੈ ਜਿਹੜਾ ਆਪਾਂ ਪਾਸੇ ਕਰਦੇ ਆ ਪਰਾਲੀ ਉੱਥੋਂ।
ਨਹੀਂ ਨਹੀਂ ਸੁਖੇ, ਲਾ ਜਿਹੜਾ ਧੂਆਂ ਹੁੰਦਾ ਨਾ, ਧੂਏ 'ਚ ਵੀ ਸੇਕਾ ਆਉਂਦਾ ਬਾਈ।
ਹੂੰ ਇੱਕ ਸੇਕਾ ਬੇ
ਹੁਣ ਤਾਂ ਯਾਰ ਕੋਈ ਕੰਮ ਧੰਦਾ ਵੀ ਹੈ ਨਹੀਂ ਨਾ ਇਹ ਜਿਹੇ 'ਚ। ਹੁਣ ਨਾ ਤਾਂ ਗਿੱਲੇ ਵਾਹਣਾਂ ਨੂੰ ਕੁਛ ਹੁੰਦਾ, ਨਹੀਂ ਤਾਂ ਆਪਾਂ ਆਹੀ ਪੱਟ ਲੈਂਦੇ ਯਾਰ ਥਾਂ ਯਾਰ। ਦੇ ਵੇ ਇੱਥੇ ਤੁਰ ਕੇ ਵੇਖ ਤੂੰ, ਪੋਲਾ ਬਾਹਲਾ ਪੋਲਾ ਯਾਰ, ਪਰੇ ਨੂੰ ਤੁਰੀ ਉਧਰ ਨੂੰ ਆ ਕਿਨੂਆਂ ਦੇ ਬੁੱਝੇ ਨੂੰ ਜਾ ਤੁਰ ਕੇ,
ਪੋਲਾ ਹੈ ਨਾ ਇੱਥੇ, ਇਹ ਰੂੜੀ ਰਾੜੀ ਚ ਹੈਗੀ ਤਾਂ ਇੱਕ।
ਉਹ ਐਡਾ ਪੋਲਾ ਯਾਰ ਆਵੇ ਤੂੰ।
ਉਹ ਨਾ ਖਾ ਲਈ ਇੱਥੇ ਲਾਈਆਂ
ਅਗਲਾ ਕਹਿੰਦੇ ਚੱਲ ਵੀ ਇਹ ਖੁੱਡਾਂ ਹੋਣੀਆਂ, ਖੁੱਡ ਕਿਤੇ ਹੋਊ ਯਾਰ, ਸਾਰੇ 'ਚ ਥੋੜੋ ਇੰਨੇ ਥਾਂ 'ਚ ਖੁੱਡਾਂ ਹੀ ਐ। ਜਿਉਂ ਜਾਂ ਗਾਂਹ ਨੂੰ ਜਾਏਂਗਾ ਤਾਂ ਪੋਲਾ ਹੀ ਐ ਇਹ।
ਪਾਣੀ।
ਇਹ ਆ ਵੀ ਤੂੰ ਸਿੱਟਿਆ?
ਮੀਂਹ ਆਇਆ ਪਿਆ ਨਾ ਸਿਮਣ
ਹੈਂ?
ਆ ਤੂੰ ਸਿੱਟਿਆ
ਵਾਲਾ।
ਕੀ ਕਿੱਥੇ ਹੈ?
ਅਮਰੂਦ ਜਿਹਾ? ਆ ਵੀ ਪਿਆ।
ਹਾਂ, ਜਿਹੜਾ ਖਰਾਬ ਹੁੰਦਾ ਯਾਰ ਵਿੱਚੋਂ ਐਂ ਲੱਗਦਾ ਨਾ ਸਾਨੂੰ ਕੀੜੇ ਜਿਹਦੇ ਚ ਵੀ ਉਹ ਲੱਗਿਆ ਜਿਹਾ, ਉਹ ਫਿਰ ਮਾਰਦੇ ਆ ਚਲਾ ਕੇ ਅਸੀਂ।
ਇੱਧਰ ਮਾਰਦਾ ਚਲਾ ਕੇ।
ਉਹ ਵਿਚਾਰੀ ਰਾਣੀ ਪੀਪੀ ਇੱਥੇ ਸਿੱਟੀ ਪਈ ਹੈ।
ਇਹਦੇ ਚ ਡਾਈ ਆ ਸੁਗਾ ਤਾਂ ਬੜੇ ਚੱਲੇ ਆਪਾਂ ਘਾਲੋਂ ਕਰ ਗਏ ਯਾਰ ਇਹਨਾਂ ਬੂਝਿਆਂ ਨੂੰ ਹੋਰ ਲਾਉਣ ਦੀ। ਇੱਥੇ ਲਾ ਆਂਦੇ ਨਾ
ਆਏ
ਬਹੁਤ, ਉਹ ਵੀ ਚੱਲ ਪਿਆ ਜਿਹੜਾ ਆਪਾਂ ਨੂੰ ਮਰਿਆ ਲੱਗਦਾ ਏ।
ਉਹ ਚੱਲਣਾ ਹੀ ਹੁਣ ਤਾਂ ਫਿਰ।
ਮੀਂਹ ਨੇ ਚਲਾਤਾ।
ਇਹਦੀ ਸਬਜ਼ੀ ਬਣਦੀ ਹੈ ਸਮੁੰਦਰਾ ਜੇ ਬਣਾਵੇ ਤਾਂ ਬੰਦਾ।
ਕੁਆਰ ਦੀ ਬਣਦੀ ਤਾਂ ਹੈ ਯਾਰ।
ਤੇ ਪੁੱਛ ਲੈ ਕਿਸੇ ਤੋਂ ਜਿਹੜਾ ਪੂਰਾ ਤਜਰਬਾ।
ਨਹੀਂ ਹੁਣ ਤਾਂ ਕੁਛ ਯਾਰ ਪੁੱਛ ਲਾ, ਹੁਣ ਤਾਂ YouTube ਤੋਂ ਜਿਹੜਾ ਕੋਈ ਮਰਜ਼ੀ ਵੇਖ ਲੈ ਕਿ ਨਹੀਂ ਸੁਕੇ।
ਗੂਗਲ ਤੋਂ ਪੁੱਛ ਲਓ।
ਆਹ ਵੇਖੋ ਬਈ, ਜਿਹੜਾ ਖਾਲਾ ਕੱਲ ਭਰਿਆ ਸੀ, ਇੰਨਾ ਪਾਣੀ ਪਾਣੀ ਪੀਂਦੇ ਤਾਂ ਬਹੁਤ ਆ ਵਾਣ।
ਉਹਦੇ ਚ ਵੇਖਿਆ ਨੀ ਚਾਰ ਕਨਾਲ ਕਿਵੇਂ
ਇਹ ਚਾਰ ਖਾਲ ਚ ਘਟਿਆ ਪਾਣੀ ਤਾਂ
ਦੀਦਾ ਬਾਬਾ।
ਬਹੁਤ ਬੜੇ ਅੱਗੇ ਨੂੰ।
ਹੈ। ਹਾਂ, ਦੀਦਾ ਤਾਂ ਸਾਰਾ ਹੀ ਆ ਉਹ। ਤੇ ਆਹ ਕੱਸੀ ਜਿਵੇਂ ਬੰਦ ਹੋਈ ਨਾ, ਆਹਦੇ ਬੰਦ ਆ ਕਿ ਨਹੀਂ, ਪਾਣੀ ਹੈ ਨਹੀਂ, ਨਹੀਂ ਆਉਂਦਾ ਖਾਲ ਚ, ਫੇਰ ਮਸਲਾ ਹੱਲ ਹੋ ਜਾਊਗਾ।
ਬਸ ਫੇਰ ਕੁਛ
ਚਲੋ ਗੇੜਾ ਕੱਢ ਕੇ ਜੀ ਇੱਧਰ।
ਨਹੀਂ ਆਇਆ ਸੀ ਨਾ ਉਹ ਫਿਰ ਵਾਰੀਆਂ ਸੀ ਤਾਂ ਤੇ ਪਾਣੀ ਹੁਣ ਚੱਲ ਪੈਣਾ ਇਹ ਕੰਮ।
ਲਾ ਦੇ ਅੜੋਲੂ ਅਗਲੇ ਨੇ।
ਉਹਨਾਂ ਦੇ ਫਿਰ ਛੱਡਣੇ ਯਾਰ ਜਦੋਂ।
ਪਰਸੋਂ ਨਾ ਪਰਸੋਂ ਬਹੁਤ ਸੱਟਿਆ ਮੀਂਹ ਰਾਤ ਨੂੰ, ਕੱਲ ਵਾਲੀ ਰਾਤ ਨਾ।
ਉਹ ਇੱਧਰ ਨਾ ਆ ਸੰਗਰੂਰ ਨਹੀਂ,
ਹੂੰ ਹੂੰ
ਇੱਧਰ ਬਹੁਤ ਮੀਂਹ ਪਾਇਆ ਬਾਈ।
ਨਹੀਂ, ਆਪਣੇ ਵੀ ਪਰਸੋਂ ਰਾਤ ਨੂੰ ਵਾਹਵਾ ਸੱਟਿਆ ਬਾਈ।
ਨਹੀਂ ਉਹਦੇ ਤਾਂ ਤੁਰਿਆ ਆਇਆ, ਤੁਰਿਆ ਆਇਆ।
ਹੂੰ
ਨਹੀਂ ਆਪਣੇ ਤਾਂ ਪਰਸੋਂ ਰਾਤ ਨੂੰ ਸੀ ਨਾ ਜਿਹੜਾ ਤੂੰ ਇੱਕ ਰਾਤ ਲੰਘੀ, ਇਹ ਤੋਂ ਪਹਿਲਾਂ ਵਾਲੀ ਰਾਤ ਮੈਂ ਵੇਖਿਆ ਕਿੰਨਾ ਕੁ ਮੀਂਹ ਸੀਗਾ ਉਹ।
ਹੂੰ ਹੂੰ 15-20 ਮਿੰਟ ਭਰਿਆ ਉਹਦੇ।
ਨਹੀਂ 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 ਨਹੀਂ, ਐਵੇਂ ਮਾਰੀਆਂ ਦਾ 15-20 ਮਿੰਟ ਵਰਿਆ। ਉਹ ਜਿਹਨੂੰ ਜਾਗ ਆਈ ਉਹਨੂੰ ਐਂ ਲੱਗਦਾ ਉਹ ਉਦੋਂ ਵਰਿਆ।
ਹੂੰ
ਉਹ ਨਾ ਮੈਂ ਉੱਠਿਆ ਸੀ 12 ਵੱਜ ਕੇ ਤੇ 49 ਮਿੰਟ ਤੇ ਮੈਨੂੰ ਜਾਗ ਆਈ, ਖੜਕਾ ਜਦੋਂ ਮੈਨੂੰ ਸੁਣਿਆ ਵੀ ਛੱਤ ਤੇ, ਤੇ ਉਦੋਂ ਹੀ ਲੱਥਾ ਸੀਗਾ ਉਹ।
ਹੂੰ ਹੂੰ
ਤੇ ਦੋਵਾਂ ਤਿੰਨਾਂ ਮਿੰਟਾਂ 'ਚ ਹੀ ਨਾ ਉਹ ਵੱਧ ਤੋਂ ਵੱਧ 5-4 ਮਿੰਟ ਲੱਥਾ ਤੇ ਉਦੋਂ ਹੀ ਉਹ ਡਾਊਨ ਪੈ ਗਿਆ, ਕਣੀਆਂ ਮਣੀਆਂ ਹੀ ਹੋ ਗਈਆਂ।
ਠੀਕ ਠੀਕ। ਹੂੰ
ਤੇ ਜੇ ਤੂੰ ਐਂ ਵੇਖ,
ਚੱਲ ਲੈ ਗਿਆ ਉਹਨੂੰ ਤਾਂ ਕਿ ਨਹੀਂ?
ਫਿਕਰ ਤਾਂ ਹੈਗਾ ਹੀ ਆ ਬਈ, ਉਸੇ ਨੂੰ ਫਿਕਰ ਆ, ਉਸੇ ਨੂੰ ਫਿਕਰ ਆ।
ਆਓ ਲੈ ਗਿਆ ਉਹਨੂੰ ਤਾਂ ਕਿ ਨਹੀਂ?
ਹੈਂ, ਇਹਨੇ ਅਮਰੂਦ ਤੋੜੀ ਜਾਂਦੇ ਆ।
ਆ ਜਾ ਫਿਰ ਉਹ ਦਿਖਾਵਾਂਗੇ ਇੱਕ।
ਚੱਲ ਚਲੋ ਚਲੋ, ਬੱਲੇ ਬੱਲੇ। ਆਹ ਖਾਲਾ ਬਈ ਨਾ ਭਰਿਆ ਸੀ ਕੱਲ ਪਾਣੀ ਦਾ, ਤੇ ਅੱਜ ਵੇਖ ਲਓ ਤੁਸੀਂ ਹੁਣ ਕਿੰਨਾ ਕੁ ਪਾਣੀ ਇਹਦੇ 'ਚ। ਵੇਖ ਅਮਰੂਦ।
ਨਹੀਂ ਨਹੀਂ, ਦਰਖਤ ਤਾਂ ਖੈਰ ਬਹੁਤ ਹੈ। ਇੱਕ ਇਹਨਾਂ ਦੇ ਉਹ ਖਾਲ ਜੇ ਤੇ ਵੀ ਡੇਕ ਹੈਗੀ ਹੈ ਨਾ ਇਹ। ਹਾਂ, ਉਹ ਖਾਲ ਤੇ, ਹਾਂ। ਜਿੰਨੇ ਆਪਦੇ ਆਪ ਹੁੰਦੇ ਉਹਨਾਂ ਨੂੰ ਤਾਂ ਹੋਣ ਦੇ ਹੈ। ਹਾਂ। ਕੀ ਮਿਲ ਗਿਆ ਕੋਈ? ਮਿਲ ਗਿਆ ਏ?
ਇਹ ਤੋਤਾ ਸਹੀ ਆ, ਭੈਣ ਦੇ ਕੰਡੇ ਦਾ ਸਿਰੇ ਦੇ ਮਰੂਦ।